ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ ਤੇ ਲਗਾਤਾਰ ਕਹਿੰਦੇ ਪ੍ਰਵਾਨ ਹੋਣ ਵਾਲਾ।
ਇੱਕ ਤਾਂ ਇਹਨਾਂ ਨੇ ਫੇਰ ਹੁਣ ਜਿਹੜੇ ਟੁੱਟੇ ਮਾੜੇ ਮੋਟੇ ਆਗੂ ਸੀ, ਟੁੱਟੀਆਂ ਬਾਹਾਂ ਭੱਜੀਆਂ ਬਾਹਾਂ ਗੱਲ ਨੂੰ ਆਉਂਦੀਆਂ ਨੇ, ਉਹ ਸਾਰੇ ਲੈ ਆਂਦੇ। ਇੱਥੇ ਇੱਕ ਗੱਲ ਚੱਲਦੀ ਹੈ, ਫਲਾਨਾ ਆ ਗਿਆ, ਫਲਾਨਾ ਆ ਗਿਆ, ਫਲਾਨਾ ਆ ਗਿਆ, ਕੱਲ੍ਹ ਨੂੰ Bibi Jagir Kaur ਨੇ ਵੀ ਆ ਜਾਣਾ। ਲੋਕ ਇਹ ਪੁੱਛਦੇ ਆ ਕਿ ਜਿਨ੍ਹਾਂ ਲੋਕਾਂ ਦੇ ਸਿਰ ਤੇ ਤੁਸੀਂ ਸੀ, ਕੀ ਲੋਕ ਤੁਹਾਡੇ ਨਾਲ ਆ ਰਹੇ ਨੇ? ਜਦੋਂ ਤੱਕ ਲੋਕ ਨਹੀਂ ਆਉਂਦੇ, ਜਿਹੜੀ ਮਾਫੀ ਮੰਗੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਕਈ ਉਹਦੇ ਤੇ ਵੀ ਕਿੰਤੂ ਪਰੰਤੂ ਕਰਦੇ ਆ। ਅਜਿਹੀ ਸਥਿਤੀ ਦੇ ਵਿੱਚ ਕੀ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਰਲੇਵਾਂ ਹੋਵੇਗਾ, ਭਾਵੇਂ ਸਿਆਸੀ ਤੌਰ ਤੇ ਹੋ ਜੇ, ਕੀ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਲੋਕ ਪਹਿਲਾਂ ਵਾਂਗ ਮਾਨ ਤਾਨ ਤੇ ਅਡਾਪਟ ਕਰਨਗੇ? ਪਰ ਤਰਲੋ ਮੱਛੀ ਬਹੁਤ ਨੇ ਕਿ ਜਲਦੀ ਤੋਂ ਜਲਦੀ ਭਾਰਤੀ ਜਨਤਾ ਪਾਰਟੀ ਨਾਲ ਕੋਈ ਸਮਝੌਤਾ ਹੋ ਜੇ।
ਜੀ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ ਇੱਕ ਹੋਰ ਮੁੱਦੇ ਨੂੰ ਲੈ ਕੇ ਚਰਚਾ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ ਤੇ ਲਗਾਤਾਰ ਕਹਿੰਦੇ ਪ੍ਰਵਾਨ ਹੋਣ ਵਾਲਾ ਤੇ ਹੁਣ ਕੁਝ ਹੀ ਸਮੇਂ ਦੇ ਵਿੱਚ ਜਾਂ ਕੁਝ ਹੀ ਦਿਨਾਂ ਦੇ ਵਿੱਚ ਐਲਾਨ ਹੋ ਜਾਵੇਗਾ, ਜਿਹਦੀ ਜਾਣਕਾਰੀ ਮੇਰੇ ਨਾਲ ਸਾਂਝੀ ਕਰਨਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਜੀ ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ ਜੀ?
ਦੇਖੋ, ਜਦੋਂ Kisan Andolan ਚੱਲਦਾ ਸੀ
ਜੀ
ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਖੇਤੀ ਸੰਬੰਧੀ ਤਿੰਨ ਕਾਨੂੰਨ ਲੈ ਕੇ ਆਈ, ਜਿਨ੍ਹਾਂ ਨੂੰ ਕਿਸਾਨ ਕਾਲੇ ਕਾਨੂੰਨ ਕਹਿੰਦੇ ਆ।
ਜੀ।
ਸਾਰੀ ਕਿਸਾਨੀ ਇਹਦਾ ਵਿਰੋਧ ਕਰ ਰਹੀ ਸੀ, ਪਰ ਭਾਈਵਾਲ ਅਕਾਲੀ ਦਲ ਇਹਦੇ ਸੋਹਲੇ ਗਾਉਂਦਾ ਸੀ। ਇੱਥੋਂ ਤੱਕ ਕਿ ਉਹਨਾਂ ਨੇ ਪੰਜ ਵਾਰੀਆਂ ਦੇ ਮੁੱਖ ਮੰਤਰੀ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਵੀ ਕਹਾਤਾ, ਇਹ ਕਾਨੂੰਨ ਤਾਂ ਮੋਦੀ ਜੀ ਨੇ ਬੜੇ ਬਾਕਮਾਲ ਬਣਾਤੇ। ਫਿਰ ਜਦੋਂ ਵਿਰੋਧ ਵੱਧਦਾ ਗਿਆ, ਇਹ ਘਰਾਂ ਚੋਂ ਨਿਕਲਣੇ ਵੀ ਬੰਦ ਕਰਤੇ। ਮੋਦੀ ਸਾਹਿਬ ਨੇ ਆ ਕੇ ਉਹ ਕਾਨੂੰਨ ਵਾਪਸ ਲੈ ਲਏ। ਭਾਰਤੀ ਜਨਤਾ ਪਾਰਟੀ ਦਾ ਵਿਰੋਧ ਹੋਇਆ, ਕਿਸਾਨਾਂ ਨੇ ਇਹਨਾਂ ਦੇ ਆਗੂਆਂ ਨਾਲ ਜੋ ਕੁਝ ਕੀਤਾ ਮੈਂ ਉਹ ਦੱਸ ਨਹੀਂ ਸਕਦਾ। ਕਈਆਂ ਦੇ ਘਰਾਂ ਦੇ ਵਿੱਚ ਕੂੜਾ ਸਿੱਟਤਾ। ਅਕਾਲੀ ਦਲ ਦਾ ਮੁੱਖ ਵੋਟ ਬੈਂਕ ਜਾਂ ਤਾਂ ਕਿਸਾਨੀ ਹੈ ਸਭ ਤੋਂ ਵੱਧ, ਜਾਂ ਪੰਥਕ ਏਜੰਡੇ। ਪੰਥਕ ਏਜੰਡਿਆਂ ਦੇ ਵਿੱਚ ਉਹਨਾਂ ਅਕਾਲੀ ਦਲ ਨੇ ਆਪਦੇ ਮੋਢਿਆਂ ਤੋਂ ਲਾਹ ਕੇ ਸ਼੍ਰੋਮਣੀ ਕਮੇਟੀ ਦੇ ਰੱਖਤੇ। ਭਾਈ ਰਾਜੋਆਣੇ ਵਾਲੇ ਮਾਮਲੇ ਦੇ ਵਿੱਚ ਇਹਨਾਂ ਨੂੰ ਲੱਗਿਆ ਕਿ ਅਸੀਂ ਵਾਪਸੀ ਕਰ ਲਾਂਗੇ, ਜਥੇਦਾਰ ਸਾਹਿਬ ਤੋਂ ਇੱਕ ਕਮੇਟੀ ਬਣਾਤੀ, ਉਹਨੂੰ ਕਿਸੇ ਨੇ ਟਾਈਮ ਹੀ ਨਹੀਂ ਦਿੱਤਾ।
ਹੁਣ ਫੇਰ ਜਥੇਦਾਰ ਸਾਹਿਬ ਨੇ ਕਮੇਟੀ ਬਣਾਤੀ ਵੀ ਮੁੱਖ ਮੰਤਰੀ ਤੋਂ ਟਾਈਮ ਲਓ, ਤੇ ਮੁੱਖ ਮੰਤਰੀ ਟਾਈਮ ਹੀ ਨਹੀਂ ਦਿੰਦਾ ਇਹਨਾਂ ਨੂੰ। ਇਹਨਾਂ ਦੀ ਇੰਪੋਰਟੈਂਸ ਹੀ ਨਹੀਂ ਸਮਝੀ ਜਾ ਰਹੀ
ਜੀ।
ਇੱਕ ਤਾਂ ਇਹਨਾਂ ਨੇ ਫੇਰ ਹੁਣ ਜਿਹੜੇ ਟੁੱਟੇ ਮਾੜੇ ਮੋਟੇ ਆਗੂ ਸੀ, ਟੁੱਟੀਆਂ ਬਾਹਾਂ ਭੱਜੀਆਂ ਬਾਹਾਂ ਗੱਲ ਨੂੰ ਆਉਂਦੀਆਂ ਨੇ, ਉਹ ਸਾਰੇ ਲੈ ਆਂਦੇ। ਇੱਥੇ ਇੱਕ ਗੱਲ ਚੱਲਦੀ ਹੈ, ਫਲਾਨਾ ਆ ਗਿਆ, ਫਲਾਨਾ ਆ ਗਿਆ, ਫਲਾਨਾ ਆ ਗਿਆ, ਕੱਲ੍ਹ ਨੂੰ Bibi Jagir Kaur ਨੇ ਵੀ ਆ ਜਾਣਾ। ਲੋਕ ਇਹ ਪੁੱਛਦੇ ਆ ਕਿ ਜਿਨ੍ਹਾਂ ਲੋਕਾਂ ਦੇ ਸਿਰ ਤੇ ਤੁਸੀਂ ਸੀ, ਕੀ ਲੋਕ ਤੁਹਾਡੇ ਨਾਲ ਆ ਰਹੇ ਨੇ? ਜਦੋਂ ਤੱਕ ਲੋਕ ਨਹੀਂ ਆਉਂਦੇ, ਜਿਹੜੀ ਮਾਫੀ ਮੰਗੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਕਈ ਉਹਦੇ ਤੇ ਵੀ ਕਿੰਤੂ ਪਰੰਤੂ ਕਰਦੇ ਆ, ਕਹੇ ਉਹ ਕਈ ਵਾਰ ਚੁੱਕੇ ਨੇ ਵੀ ਸਾਰੇ ਪੰਥ ਦੀ ਮਜ਼ਬੂਤੀ ਲਈ ਇਕੱਠੇ ਹੋ ਕੇ ਆਓ
ਜੀ।
ਅੱਜ ਮੈਨੂੰ ਪਤਾ ਲੱਗਿਆ ਜਿਹੜਾ ਸਰਵਣ ਸਿੰਘ ਪੰਧੇਰ ਹੋਰਾਂ ਨੇ ਵੀ ਕੀਤੀ ਹੈ ਇੱਕ ਮੀਟਿੰਗ ਸ਼ੰਭੂ ਬਾਰਡਰ ਤੇ, ਉਹਨਾਂ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਕਿਸਾਨ ਰੋਲੇ ਹੈ। 2 ਸਾਲ ਪਹਿਲਾਂ ਮੰਗਾਂ ਮੰਨ ਕੇ ਲਿਖਤੀ ਦੇ ਕੇ ਵੀ ਲਾਗੂ ਨਹੀਂ ਕੀਤੀਆਂ। ਜਿਹੜਾ ਵੀ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਰੱਖੂਗਾ ਤੇ ਕਿਸਾਨ ਉਹਦਾ ਹਸ਼ਰ ਮਾੜਾ ਕਰਨਗੇ। ਇਹ ਸਮਝੌਤੇ ਤਾਂ ਬਹੁਤ ਪਹਿਲਾਂ ਹੋ ਜਾਂਦੇ, ਅੜਿੱਕੇ ਇਹ ਨੇ, ਨਾ ਤਾਂ ਕੋਈ ਪੰਥਕ ਮੰਗ ਬਣਾ ਸਕੇ ਇਹ
ਜੀ,
ਤੇ ਨਾ ਕਿਸਾਨੀ ਨਾਲ ਹੀ ਖੜ ਸਕੇ। ਅਜਿਹੀ ਸਥਿਤੀ ਦੇ ਵਿੱਚ ਕੀ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਰਲੇਵਾਂ ਹੋਵੇਗਾ, ਭਾਵੇਂ ਸਿਆਸੀ ਤੌਰ ਤੇ ਹੋ ਜੇ, ਕੀ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਲੋਕ ਪਹਿਲਾਂ ਵਾਂਗ ਮਾਨ ਤਾਨ ਤੇ ਅਡਾਪਟ ਕਰਨਗੇ, ਅਪਣਾਉਣਗੇ? ਜੇ ਉਹ ਨਹੀਂ ਅਪਣਾਉਂਦੇ ਤਾਂ ਇਹਦਾ ਮੈਨੂੰ ਨਹੀਂ ਲੱਗਦਾ ਕੋਈ ਫਾਇਦਾ ਹੋਵੇ। ਸਿਆਸਤ ਦੇ ਵਿੱਚ ਟੁੱਟ ਭੱਜ ਇੱਧਰ ਉੱਧਰ ਹੁੰਦੀ ਰਹਿੰਦੀ ਹੈ। ਇਹ ਸਿਆਸੀ ਆਗੂਆਂ ਨੇ ਦੇਖਣਾ ਕਿ ਉਹਨਾਂ ਨੂੰ ਕਿੰਨਾ ਕੁ ਉਹਦਾ ਫਾਇਦਾ ਮਿਲਦਾ ਹੈ, ਅਕਾਲੀ ਦਲ ਨੂੰ ਰਲੇਵੇਂ ਨਾਲ ਫਾਇਦਾ ਹੈ ਜਾਂ ਅਕਾਲੀ ਦਲ ਨੂੰ ਆਪਣਾ ਪੰਥ ਮਜ਼ਬੂਤ ਕਰਨ ਵਾਸਤੇ ਵੱਖਰੇ ਤੌਰ ਤੇ ਲੜਨ ਦਾ ਫਾਇਦਾ ਹੈ। ਇਹਨਾਂ ਦੇ ਆਗੂਆਂ ਨੇ ਆਪਸ ਵਿੱਚ ਦੀ ਸੋਚਣਾ ਹੈ, ਪਰ ਤਰਲੋ ਮੱਛੀ ਬਹੁਤ ਨੇ ਕਿ ਜਲਦੀ ਤੋਂ ਜਲਦੀ ਭਾਰਤੀ ਜਨਤਾ ਪਾਰਟੀ ਨਾਲ ਕੋਈ ਸਮਝੌਤਾ ਹੋ ਜੇ।
ਜੀ
ਔਰ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕਈ ਸੰਸਦ ਛੱਡ ਛੱਡ ਭੱਜ ਰਹੇ ਨੇ, ਕਈਆਂ ਨੂੰ ਕਾਂਗਰਸ ਤੋਂ ਟਿਕਟ ਮਿਲ ਗਈ। ਆਪਾਂ ਕੱਲ੍ਹ ਗੱਲ ਕੀਤੀ ਸੀ ਰਾਹੁਲ ਕਾਸਵਾਨ ਦੀ, ਰਾਜਸਥਾਨ ਵਾਲੇ ਚੂਰੂ ਤੋਂ ਉਹਨੂੰ ਟਿਕਟ ਮਿਲ ਗਈ ਕਾਂਗਰਸ ਤੋਂ।
ਸੋ ਜਦੋਂ ਲੋਕ ਕਿਸੇ ਨੂੰ ਛੱਡ ਕੇ ਭੱਜਣ, ਉਦੋਂ ਮੌਸਮ ਹੋਰ ਕਿਸਮ ਦਾ ਨਜ਼ਰ ਆਇਆ ਕਰਦਾ ਹੈ ਜੀ।
ਸੋ ਖਬਰ ਦੀ ਜਾਣਕਾਰੀ ਦੇ ਵਿੱਚ ਇੰਨਾ ਹੀ। ਨਵੀਂ ਅਤੇ ਤਾਜ਼ੀ ਖਬਰ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ। ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ ਤੇ ਲਗਾਤਾਰ ਕਹਿੰਦੇ ਪ੍ਰਵਾਨ ਹੋਣ ਵਾਲਾ।
ਇੱਕ ਤਾਂ ਇਹਨਾਂ ਨੇ ਫੇਰ ਹੁਣ ਜਿਹੜੇ ਟੁੱਟੇ ਮਾੜੇ ਮੋਟੇ ਆਗੂ ਸੀ, ਟੁੱਟੀਆਂ ਬਾਹਾਂ ਭੱਜੀਆਂ ਬਾਹਾਂ ਗੱਲ ਨੂੰ ਆਉਂਦੀਆਂ ਨੇ, ਉਹ ਸਾਰੇ ਲੈ ਆਂਦੇ। ਇੱਥੇ ਇੱਕ ਗੱਲ ਚੱਲਦੀ ਹੈ, ਫਲਾਨਾ ਆ ਗਿਆ, ਫਲਾਨਾ ਆ ਗਿਆ, ਫਲਾਨਾ ਆ ਗਿਆ, ਕੱਲ੍ਹ ਨੂੰ Bibi Jagir Kaur ਨੇ ਵੀ ਆ ਜਾਣਾ। ਲੋਕ ਇਹ ਪੁੱਛਦੇ ਆ ਕਿ ਜਿਨ੍ਹਾਂ ਲੋਕਾਂ ਦੇ ਸਿਰ ਤੇ ਤੁਸੀਂ ਸੀ, ਕੀ ਲੋਕ ਤੁਹਾਡੇ ਨਾਲ ਆ ਰਹੇ ਨੇ? ਜਦੋਂ ਤੱਕ ਲੋਕ ਨਹੀਂ ਆਉਂਦੇ, ਜਿਹੜੀ ਮਾਫੀ ਮੰਗੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਕਈ ਉਹਦੇ ਤੇ ਵੀ ਕਿੰਤੂ ਪਰੰਤੂ ਕਰਦੇ ਆ। ਅਜਿਹੀ ਸਥਿਤੀ ਦੇ ਵਿੱਚ ਕੀ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਰਲੇਵਾਂ ਹੋਵੇਗਾ, ਭਾਵੇਂ ਸਿਆਸੀ ਤੌਰ ਤੇ ਹੋ ਜੇ, ਕੀ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਲੋਕ ਪਹਿਲਾਂ ਵਾਂਗ ਮਾਨ ਤਾਨ ਤੇ ਅਡਾਪਟ ਕਰਨਗੇ? ਪਰ ਤਰਲੋ ਮੱਛੀ ਬਹੁਤ ਨੇ ਕਿ ਜਲਦੀ ਤੋਂ ਜਲਦੀ ਭਾਰਤੀ ਜਨਤਾ ਪਾਰਟੀ ਨਾਲ ਕੋਈ ਸਮਝੌਤਾ ਹੋ ਜੇ।
ਜੀ
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।